ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਅੱਜ ਸੀਗਾ ਵਿਆਹ ਦਿਹਾੜੇ ਅੰਕਲ ਦੇ ਮੁੰਡੇ ਦਾ, ਸਾਡਾ ਰੰਗੀਲਾ ਅੰਕਲ, ਤੇ ਬਹੁਤ ਵਧੀਆ ਗੱਲਾਂ ਸੁਣਾਉਂਦਾ ਤੁਹਾਨੂੰ, ਪਰ ਸੁਣਾਉਂਦਾ ਉਦੋਂ ਹੀ ਆ ਜਦੋਂ ਪੈਗ ਲੱਗਿਆ ਹੋਵੇ। ਸੁਣਨੀਆਂ ਵਧੀਆ ਲੱਗਦੀਆਂ ਹਨਾ, ਕਿ ਇਹੋ ਜਿਹੇ ਬੰਦੇ ਨਾ, ਦੇਖੋ ਆਪਾਂ ਸਾਰੇ ਜਾਣੇ ਕਿੰਨੇ ਬਈਦਾ ਹਨਾ, ਸਾਰਿਆਂ ਦੇ ਲਾਈਫ ਦੇ ਵਿੱਚ ਦੁੱਖ ਸੁੱਖ ਚੱਲਦੇ ਆ ਹਨਾ, ਪਰ ਜਦੋਂ ਜਦੋਂ ਆਪਾਂ ਕਿਤੇ ਇਕੱਠੇ ਬਹਿੰਦੇ ਆ, ਜਦੋਂ ਕੋਈ ਦੁੱਖ ਤੁਹਾਡੇ ਭੁਲਾ ਦੇਵੇ ਹਨਾ, ਕਿ ਉਹ ਗੱਲਾਂ ਹੀ ਚੇਤੇ ਭੁੱਲ ਜਾਣ, ਵੀ ਜਦੋਂ ਤੁਸੀਂ ਚਾਰ ਬੰਦਿਆਂ ਦੇ ਵਿੱਚ ਇਕੱਠੇ ਬੈਠੇ ਹੋ ਉਹੀ ਗੱਲਾਂ ਚੇਤੇ ਰਹਿਣ ਜਾਂ ਉਹੀ ਗੱਲਾਂ ਹੱਸ ਹੱਸ ਕੇ ਤੁਹਾਡੇ ਢਿੱਡ ਪੀੜਾਂ ਕਰਵਾ ਦੇਵੇ ਹਨਾ, ਉਹ ਬੰਦੇ ਦੀ ਵੀ ਗੱਲ ਵੱਖਰੀ ਹੁੰਦੀ ਆ ਹਨਾ। ਤੇ ਉਦਾਂ ਦੇ ਹੀ ਆ ਸਾਡੇ ਦਿਹਾੜਾ ਅੰਕਲ ਹੋ ਗਿਆ, ਰਾਜੂ ਵੀਰਾ ਹੋ ਗਿਆ ਹਨਾ, ਤੇ ਇਹ ਸਾਰੇ ਜਾਣੀ ਕਿ ਹਨਾ ਵੀ ਜਿਹੜੇ ਵੀ ਬੰਦੇ ਸਮਝ ਲਾ ਪੈਗ ਲਾਉਂਦੇ ਆ, ਤੇ ਸੁਖਵੰਤ ਵੀਰੇ ਉਹੜੀ ਹੋ ਗਏ, ਤੇ ਇੰਨੀ ਨਜਾਇਜ਼ ਨਹੀਂ ਪੀਂਦੇ, ਹਾਂ ਵੀ ਬਸ ਪੈਗ ਲਾਉਣ ਤੋਂ ਬਾਅਦ ਇਹਨਾਂ ਨੂੰ ਗੱਲਾਂ ਸੋਹਣੀਆਂ ਆਉਣ ਲੱਗ ਜਾਂਦੀਆਂ ਇਹ ਚੀਜ਼। ਤੇ ਅਸੀਂ ਸਾਰੇ ਇਹਨਾਂ ਦੀਆਂ ਗੱਲਾਂ ਸੁਣਨ ਵਾਲੇ ਹੁੰਦੇ ਆ ਵੀ ਹਾਂ ਗੱਲਾਂ ਸੁਣਾਓ ਬਸ, ਵੀ ਗੱਲਾਂ ਮਤਲਬ ਇਨ ਦਾ ਸੈਂਸ ਕਿ ਤੁਹਾਡੇ ਆਲੂ ਉਲੂ ਚੇਤੇ ਜਾਂ ਖੇਤੀ ਦੀ ਗੱਲਾਂ ਤਾਂ ਭੁੱਲ ਹੀ ਜਾਂਦੀਆਂ ਉਸ ਟਾਈਮ ਜਦੋਂ ਪੈਗ ਲੱਗ ਜਾਂਦੇ ਆ, ਫਿਰ ਤਾਂ ਬਸ ਉੱਪਰਲੀਆਂ ਗੱਲਾਂ ਹੀ ਚੱਲਦੀਆਂ ਹਨਾ, ਵੀ ਦੂਜੀਆਂ ਹੀ ਗੱਲਾਂ ਚੱਲਦੀਆਂ ਸਾਰੀਆਂ, ਤੇ ਵਧੀਆ ਲੱਗਦੀਆਂ, ਦੁੱਖ ਸੁੱਖ ਭੁੱਲ ਜਾਂਦੇ ਆ ਜਿਹੜੇ, ਤੇ ਗੱਲਾਂ ਹੀ ਉਹੀ ਚੱਲਦੀਆਂ ਰਹਿੰਦੀਆਂ ਹਨਾ। ਤੇ ਬਹੁਤ ਵੀਰਾਂ ਦੇ ਫੋਨ ਮੈਸੇਜ ਆਉਂਦੇ ਆ, ਵੀਰੇ ਹੁਣ ਕਿਹੜੀ ਸਪਰੇਅ ਕਰੀਏ, ਸਾਈਜ਼ ਮੋਟਾ ਕਰਨ ਵਾਲੀ ਕਰ ਦਈਏ ਤੇ 0050 ਕਰ ਦਈਏ। ਮੈਂ ਨਾ ਸੱਚੀ ਕਹਿੰਦਾ 0050 ਨੂੰ ਤਾਂ ਲੋਕ ਵੀਰਾਂ ਨੇ ਕਮਲਾ ਹੀ ਕਰਿਆ ਪਿਆ ਵਾ, ਵੀ ਪਤਾ ਨਹੀਂ ਕੀ ਆ 0050। ਮੈਂ ਤੁਹਾਨੂੰ ਹਕੀਕਤ ਦੱਸਦਾ ਭਰਾਵੋ, ਤੁਸੀਂ ਇੱਕ ਕਿੱਲੇ ਤੇ 0050 ਕਰ ਲਓ, ਇੱਕ ਤੇ ਤੁਸੀਂ ਨਾ ਕਰਿਓ ਚਾਹੇ ਕੋਈ ਵੀ, ਠੀਕ ਆ, ਕੋਈ ਫਰਕ ਨਹੀਂ ਪੈਂਦਾ, ਇਹ ਗੱਲ ਹਕੀਕਤ ਆ। ਤੁਹਾਡੀਆਂ ਬੇਲਾਂ ਹੀ ਸੁੱਕ ਜਾਣੀਆਂ, ਉਹਦੇ ਨਾਲੋਂ ਚੰਗਾ ਝਾੜ ਤੁਹਾਡਾ, ਜੇ ਤੁਸੀਂ ਝਾੜ ਹੀ ਵਧਾਉਣਾ ਹੁੰਦਾ ਦੂਜੇ ਨਾਰਮਲ ਲੋਟ ਨਾਲ ਹੀ ਵੱਧ ਜਾਂਦਾ, ਵੀ ਜੇ ਤੁਸੀਂ ਸਾਈਜ਼ ਵੱਡਾ ਕਰਨਾ, ਠੀਕ ਨਹੀਂ, ਉਹਦੇ ਨਾਲੋਂ 13045 ਵਧੀਆ ਆਉਂਦੀ ਆ, ਉਹ ਚੀਜ਼ ਕਰਕੇ ਦੇਖ ਲਿਆ ਕਰੋ, ਠੀਕ ਆ। ਸਾਰੇ ਵੀਰਾਂ ਦਾ ਇੱਕੋ ਹੀ ਡਾਇਲੋਗ ਆ, ਵੀਰੇ 0050 ਮਾਰ ਦਈਏ, ਫਿਰ 60 ਦਿਨਾਂ ਦਾ ਆਲੂ ਹੋ ਗਿਆ ਆਪਣਾ। LR ਹੁੰਦਾ ਕਿਸੇ ਦਾ, ਪੁਖਰਾਜ ਤੇ ਤਾਂ ਚਲੋ 60 ਦਿਨਾਂ ਤੇ ਮਾਰ ਦੋਗੇ, ਹੁਣ LR diamond ਤੇ 60 ਦਿਨਾਂ ਤੇ ਕਿੱਥੋਂ ਯਾਰ ਤੁਸੀਂ ਵੀਰੇ ਮਾਰ ਦੋਗੇ 0050? 120 ਦਿਨਾਂ ਦੀ ਵੈਰਾਈਟੀ ਆ, ਠੀਕ ਆ, 120 ਦਿਨਾਂ ਦੀ ਵੈਰਾਈਟੀ ਤੇ ਤੁਸੀਂ 60 ਦਿਨਾਂ 'ਚ ਕਿੱਥੋਂ ਮਾਰ ਕੇ ਤੁਸੀਂ ਆਪਦਾ ਪੂਰਾ ਕਰੋਗੇ ਦੱਸੋ? ਠੀਕ ਆ, ਬੇਲ ਤੁਸੀਂ ਬਿਠਾਉਣੀ ਆ ਆਪਦੀ, ਤੇ ਹਰ ਇੱਕ ਜਗ੍ਹਾ 0050 ਨਹੀਂ ਵੱਜਦੀ ਹੁੰਦੀ, ਲੋੜ ਨਹੀਂ ਹੈਗੀ 0050 ਦੀ। ਮੈਂ ਤਾਂ ਇਹੀ ਗੱਲ ਕਹੂੰਗਾ ਕਿ ਕੋਈ ਲੋੜ ਨਹੀਂ ਪੈਂਦੀ 0050 ਮਾਰਨ ਦੀ, ਠੀਕ ਨਹੀਂ? ਨਾਰਮਲ ਦਵਾਈ ਕਰੋ ਬਸ, ਠੀਕ ਆ ਉਹ ਜਿਹੜੀ ਕਰਨ ਵਾਲੀ ਆ। 13-0-45 ਕਰ ਦਿਓ, ਹਨਾ। ਹੋਰ ਜਿਹੜੀਆਂ ਆਉਂਦੀਆਂ ਨੇ, ਲੀਓਸਿਨ ਜੀ ਆਉਂਦੀ ਹੁੰਦੀ ਆ, ਉਹ ਕਰ ਸਕਦੇ ਹੋ ਉਦੋਂ ਪਹਿਲਾਂ, ਹਨਾ, ਜਿਹੜੀਆਂ ਚੀਜ਼ਾਂ ਦੀ ਲੋੜ ਆ। ਤੇ ਨਾਲ ਆਪਦੀ ਫਸਲ ਦੇ ਕਿੱਲੋ ਕੁ ਯੂਰੀਆ ਜ਼ਰੂਰ ਐਡ ਕਰ ਲਿਆ ਕਰੋ। ਕਿੱਲੋ ਕੁ ਯੂਰੀਆ ਨਾ ਬਹੁਤ ਤੁਹਾਡੇ ਖੇਤ ਨੂੰ ਬਹੁਤ ਵੱਡੀ ਉਹ ਰਾਹਤ ਦਿੰਦਾ, ਜੇ ਤੁਹਾਡੇ ਬੇਲਾਂ ਦੇ ਵਿੱਚ ਜਾਨ ਪਾ ਦਿੰਦਾ। ਇਹ ਗੱਲ ਤੁਸੀਂ ਵੀ ਨੋਟ ਕਰੋਗੇ, ਸਾਰੇ ਵੀਰ ਨੋਟ ਕਰਦੇ ਆ, ਤੁਹਾਡੇ ਬੇਲਾਂ ਦੇ ਵਿੱਚ ਜਾਨ ਪੈ ਜਾਂਦੀ ਆ ਉਹਦੇ ਨਾਲ, ਠੀਕ ਨਹੀਂ? ਤੇ ਫੰਗੀਸਾਈਡ ਦਾ ਤੁਸੀਂ ਬਾਈ ਜਿਹੜੇ ਮਰਜ਼ੀ ਯੂਜ਼ ਕਰ ਸਕਦੇ ਹੋ। ਜਿਹੜੇ ਵੀਰਾਂ ਦੇ ਬਿਮਾਰੀਆਂ ਨੇ ਉਹ ਫੰਗੀਸਾਈਡ ਵਧੀਆ ਯੂਜ਼ ਕਰ ਲੈਣ, ਨਹੀਂ ਤਾਂ M45 ਵੀ ਪੂਰੀ ਟੌਪ ਦੀ ਚੱਲੀ ਜਾਂਦੀ ਹੈ, M45 ਨਾਲ ਵੀ ਸਰ ਜਾਣਾ, ਹਨਾ। ਤੇ ਬਸ ਇਦਾਂ ਹੀ ਆ ਕਿ ਜਿਹੜਾ ਚੱਲੀ ਜਾਂਦਾ ਕੰਮ ਬਸ। ਪਤਾ ਕੀ ਗੱਲ ਆ ਯਾਰ, ਬਹੁਤ ਵੀਰਾਂ ਦੇ ਮੈਨੂੰ ਫੋਟੋਆਂ ਭੇਜਦੇ ਆ, ਹਨਾ, ਕਈਆਂ ਦੇ 85-85 ਦਿਨ ਦਾ ਪੁਖਰਾਜ ਹੋਇਆ ਹੋਇਆ ਵਾ, ਜਮਾਂ ਹੀ ਨਿੱਕੀਆਂ ਨਿੱਕੀਆਂ ਬੇਲਾਂ ਨੇ ਇੰਨੀਆਂ ਨੇ ਵੀ ਗਿੱਠ ਗਿੱਠ ਦੀ ਬੇਲ ਮਸਾਂ ਵਾ। ਤੇ ਪਤਾ ਨਹੀਂ ਕਿ ਵੀ ਕਿਵੇਂ ਸਾਂਭਦੇ ਵੀਰ, ਸੁੱਕੇ ਖੇਤ ਪਏ ਆ। ਬਹੁਤ ਵੀਰਾਂ ਦੇ ਉਹ ਫੋਟੋਆਂ ਆਉਂਦੀਆਂ ਮੈਨੂੰ। ਤੇ ਇੱਕ ਵੀਰ ਦੀ ਫੋਟੋ ਆਈ, ਆਲੂ ਪੂਰਾ ਤੰਦਰੁਸਤ ਆ, ਕੋਈ ਵਾਇਰਸ ਨਹੀਂ, ਕੋਈ ਕੁਛ ਨਹੀਂ, ਤੇ ਉਹਦਾ ਆਲੂ ਹੀ ਇੰਨਾ ਇੰਨਾ ਵਾ, 70 ਦਿਨ ਦਾ ਆਲੂ ਹੋ ਗਿਆ, ਐਡੀ ਐਡੀ ਬੇਲ ਆ ਬਸ, ਇੱਕ ਗਿੱਠ ਦੀ ਬੇਲ ਨਹੀਂ ਹੋਈ। ਤੇ ਕੋਈ ਵੀਰ ਪੁੱਛਦਾ, ਵੀਰੇ ਸਾਡੀ ਬੇਲ ਡਿੱਗ ਪਈ, ਉਹਦਾ ਕੀ ਕਰੀਏ? ਵੀਰੇ ਬੇਲ ਤਾਂ ਡਿੱਗਣੀ ਹੁੰਦੀ ਆ, ਵੀ ਬੇਲ ਡਿੱਗ ਪਈ ਫਿਰ ਕੀ ਹੋ ਗਿਆ? ਐਵੇਂ ਨਾ ਆਪਣੇ ਨਾ ਡਰਾਉਣ ਬਹੁਤ ਲੱਗ ਗਏ। ਤੇ ਬਹੁਤ ਚੀਜ਼ਾਂ ਨੂੰ ਦੇਖਣ ਤੋਂ ਬਿਨਾਂ ਹੀ ਵੀ ਡਰ ਜਾਂਦੇ ਆ, ਹਨਾ। ਜਿਵੇਂ ਹੁਣ ਪੱਤਾ ਪੀਲਾ ਹੋ ਗਿਆ ਵੀਰੇ, ਉਹ ਤਾਂ ਜਦੋਂ ਬੇਲ ਨੇ ਆਪਦੇ ਬੁਢਾਪੇ ਵੱਲ ਨੂੰ ਜਾਣਾ, ਉਦੋਂ ਪੱਤਾ ਪੀਲਾ ਹੁੰਦਾ ਹੀ ਹੁੰਦਾ LR ਦਾ, ਠੀਕ ਨਹੀਂ? ਉਹ ਪੋਟਾਸ਼ ਦੀ ਵੀ ਘਾਟ ਆ, ਮੈਗਨੀਜ਼ ਦੀ, ਮੈਗਨੀਸ਼ੀਅਮ ਦੀ, ਇਹ ਚੀਜ਼ਾਂ ਦੀਆਂ ਵੀ ਘਾਟਾਂ ਹੁੰਦੀਆਂ ਨੇ। ਹਰ ਚੀਜ਼ 'ਚ ਬਿਮਾਰੀ ਉਹੀ ਨਹੀਂ ਹੁੰਦੀਆਂ, ਬਲਾਈਟਾਂ ਹੀ ਨਹੀਂ ਹੁੰਦੀਆਂ। ਥੋੜਾ ਦੇਖ ਕੇ ਆਪਦਾ ਕਰਿਆ ਕਰੋ ਵੀਰ ਬਣੇ, ਠੀਕ ਨਹੀਂ? ਐਵੇਂ ਵਾਧੂ ਖਰਚਿਆਂ ਦੇ ਵਿੱਚ ਨੂੰ ਨਾ ਭੱਜਿਆ ਕਰੋ। ਤੇ ਇੱਕ ਨਾ ਮੈਂ ਵੀਡੀਓ ਪਾਈ ਸੀ Preet ਵਾਲਿਆਂ ਦੇ ਡਿੱਗਰ ਦੀ, ਟਰੈਕਟਰ ਦੀ ਕੰਬੋ ਦੀ, ਤੇ ਉਹਦੇ ਵਿੱਚ ਸ਼ਾਇਦ ਵੀਰਾਂ ਨੂੰ ਐਂ ਲੱਗਿਆ ਕਈਆਂ ਨੂੰ, ਹਨਾ, ਕਿ ਕਈਆਂ ਵੀਰਾਂ ਨੇ ਉੱਤੇ ਕਿਹਾ ਵੀ ਕਿਉਂ ਐਵੇਂ ਕਿਸੇ ਨੂੰ ਦਵਾਈ ਜਾਂਦੇ ਵੀਰੇ? ਦੇਖੋ, ਨਾ ਤਾਂ Preet ਵਾਲੇ ਕਿਸੇ ਦੇ ਘਰੇ ਛੱਡਣ ਚੱਲੇ ਆ, ਨਾ ਮੇਰੇ ਕਹਿਣ ਤੇ ਕਿਸੇ ਵੀਰ ਨੇ ਲੈਣਾ, ਠੀਕ ਹੈ। ਮੈਨੂੰ ਵਧੀਆ ਲੱਗਿਆ ਉਹਨਾਂ ਦਾ ਆਫਰ ਤੇ ਮੈਂ ਤਾਂ ਇਹ ਗੱਲ ਸਭ ਦੇ ਮੂਹਰੇ ਸ਼ੇਅਰ ਕਰੀ ਸੀ, ਠੀਕ ਨੀ? ਨਾ ਤਾਂ ਮੈਂ ਉਹਨਾਂ ਤੋਂ, Preet ਵਾਲਿਆਂ ਤੋਂ ਕੁਝ ਲੈ ਲਿਆ ਵੀ ਮੈਨੂੰ ਉਹਨਾਂ ਨੇ ਕੁਝ ਵੀ ਕਰਤਾ ਜਾਂ ਕੁਝ ਵੀ, ਹਨਾ। ਮੈਂ ਤਾਂ ਜੇ ਉਹਨਾਂ ਦੀ ਜੇ ਲਊਂਗਾ, ਮਸ਼ੀਨ ਲੈਣੀ ਆ ਮੈਂ, ਹਨਾ, ਆਲੂ ਪੱਟਣ ਵਾਲੀ, ਤੇ ਉਹ ਮੈਂ ਵੀਡੀਓ ਇਸ ਮਕਸਦ ਨਾਲ ਪਾਈ ਆ ਕਿ ਅੱਜ ਦੇ ਟਾਈਮ ਦੇ ਵਿੱਚ ਜੇ ਦੇਖੋ, ਜਿਹੜੇ ਵੀਰਾਂ ਨੇ ਯਾਰ ਮਸ਼ੀਨਰੀ ਲੈਣੀ ਆ, ਉਹਨਾਂ ਨੂੰ ਤਾਂ ਲੈਣੀ ਹੀ ਪੈਣੀ ਆ। ਜਿਨ੍ਹਾਂ ਨੇ ਚਾਹੇ ਆਲੂ ਪੱਟਣ ਵਾਲੀ ਆ, ਚਾਹੇ ਆਲੂ ਪੱਟਣ ਲਈ ਟਰੈਕਟਰ ਲੈਣਾ, ਉਹ ਵੀ ਲੈਣਾ ਹੀ ਪੈਣਾ, ਠੀਕ ਆ। ਜਿੰਨਾ ਹੁਣ ਇਉਂ ਤਾਂ ਹੈ ਨਹੀਂ ਵੀ ਜੇ ਆਲੂ ਸਸਤਾ ਵਾ ਤਾਂ ਵੀ ਉਹ ਤੋਂ ਬਿਨਾਂ ਸਰ ਜੂਗਾ, ਮਸ਼ੀਨ ਲੈਣ ਤੋਂ ਬਿਨਾਂ ਸਰ ਜੂ, ਨਹੀਂ ਸਰਨਾ। ਜਿਹੜੇ ਵੀਰਾਂ ਨੇ ਲੈਣੀ ਆ, ਉਹਨਾਂ ਨੇ ਲੈਣੀ ਹੀ ਲੈਣੀ ਆ, ਚਾਹੇ ਕੋਈ ਵੀ ਮਸ਼ੀਨ ਆ, ਇਹ ਲੈਣ, ਹੋਰ ਲੈਣ, ਜਿਹੜੀ ਮਰਜ਼ੀ ਲੈਣ, ਠੀਕ ਨੀ? ਟਰੈਕਟਰ ਵੀ ਉਹਨਾਂ ਨੇ ਲੈਣਾ ਹੀ ਲੈਣਾ, ਚਾਹੇ ਇਹ ਲੈਣ, ਚਾਹੇ ਹੋਰ ਲੈਣ, ਜਿਵੇਂ ਮਰਜ਼ੀ ਆ। ਮੈਂ ਇੱਕ ਬਸ ਜਸਟ ਇੱਕ ਨਾਰਮਲ ਇਨਫੋਰਮੇਸ਼ਨ ਦਿੱਤੀ ਸੀ ਵੀ ਭਾਈ ਉਹਨਾਂ ਨੇ ਆਹ ਕੰਬੋ ਕੱਢਿਆ ਕਿ ਜੇ ਤੁਸੀਂ ਵੀ ਇਹਦੇ ਨਾਲ ਦੀ ਮਸ਼ੀਨ ਲੈਣੀ ਆ ਤਾਂ ਉਹ ਘੱਟੋ ਘੱਟ 8 ਤੋਂ 9 ਲੱਖ ਦੀ ਇਕੱਲੀ ਮਸ਼ੀਨ ਆ। ਤੇ ਵੀ ਆਪਣਾ ਜਿੱਧਰ ਵੀ ਜਿਹੜੀ ਚੀਜ਼ 'ਚ ਫਾਇਦਾ ਹੁੰਦਾ ਤਾਂ ਮੈਂ ਉਸ ਰਿਲੇਟਡ ਉਹ ਵੀਡੀਓ ਪਾਈ ਆ ਕਿ ਨਾ ਉਹ ਤਾਂ ਜੇ ਕਿਸੇ ਨੂੰ ਵੀਰ ਨੂੰ ਪਸੰਦ ਲੱਗਦਾ, ਉਹ ਵੀਰ ਲਊਗਾ, ਠੀਕ ਨੀ? ਜਿਹੜੇ ਵੀਰਾਂ ਨੂੰ ਪਸੰਦ ਆ, ਉਹਨਾਂ ਨੇ ਲੈ ਵੀ ਲੈਣੀ ਆ, ਜਿਨ੍ਹਾਂ ਨੂੰ ਪਤਾ ਲੱਗਦਾ ਹਨਾ ਇਸ ਦੇ ਰੇਟ ਦੇ ਮੁਤਾਬਕ ਜਾਂ ਸਾਰਾ ਕੁਝ ਹਨਾ, ਟਰੈਕਟਰ ਦੇ ਮੁਤਾਬਕ। ਤੇ ਉਹਦੇ ਵਿੱਚ ਫਿਰ ਯਾਰ ਕਿੰਤੂ ਪਰੰਤੂ ਨਾ ਵੀਰੇ ਇਸ ਚੀਜ਼ ਤੇ ਦੇਖਿਆ ਕਰੋ, ਕਿਉਂਕਿ ਆਪਾਂ ਤਾਂ ਇੱਕ ਇਨਫੋਰਮੇਸ਼ਨ ਹੀ ਦਿੱਤੀ ਆ। ਮੈਂ ਕਿਸੇ ਦੇ ਨਾਂ ਤੇ ਤਾਂ ਉਹ ਥੱਪਾ ਨਹੀਂ ਮਾਰਤਾ ਵੀ ਹਾਂ ਭਾਈ ਇਹ ਤੂੰ ਮੈਂ ਵੀਡੀਓ ਪਾਤੀ ਤਾਂ ਇਹ ਵੀਡੀਓ ਜਿਹਨੇ ਦੇਖ ਲਈ ਉਹਨੂੰ ਲੈਣੀ ਪੈਣੀ ਆ। ਨਹੀਂ, 100 10,000 ਵੀਰ ਨੇ ਜੇ ਵੀਡੀਓ ਦੇਖੀ ਆ ਜਾਂ 5000 ਨੇ ਦੇਖੀ ਆ ਜਾਂ 1000 ਨੇ ਦੇਖੀ ਆ, ਜਿੰਨੇ ਵੀਰਾਂ ਨੇ ਵੀ ਦੇਖੀ ਆ, ਉਹਦੇ ਵਿੱਚੋਂ ਜੇ ਕਿਸੇ ਇੱਕ ਵੀਰ ਨੂੰ ਵੀ ਲੋੜ ਹੋਈ, ਉਹਨੇ ਲੈ ਲਈ, ਬਸ ਠੀਕ ਆ। ਆਪਾਂ ਨੂੰ ਤਾਂ ਇਹੀ ਆ ਨਾ ਮਕਸਦ ਕਿ ਠੀਕ ਆ, ਜੇ ਕਿਸੇ ਵੀਰ ਨੂੰ ਲੋੜ ਸੀਗੀ, ਉਹਨੇ ਲੈ ਲਈ ਟਾਈਮ ਤੇ, ਉਹਨੂੰ ਰੇਟ ਰੂਟ ਸਹੀ ਮਿਲ ਗਿਆ, ਬਸ ਆ ਇੰਨੀ ਕੁ ਆਪਣੀ ਖੁਆਇਸ਼ ਆ, ਹਨਾ। ਤੇ ਇਸ ਤੋਂ ਬਿਨਾਂ ਆਪਾਂ ਨੂੰ ਹੋਰ ਕੀ ਮਤਲਬ ਆ? ਮੈਨੂੰ ਹੋਰ ਕੋਈ ਮਤਲਬ ਨਹੀਂ ਭਰਾਵੋ। ਤੇ ਬਸ, ਤੇ ਸ਼ਾਇਦ ਕੱਲ ਨੂੰ ਆਪਣੇ ਫਾਰਮ ਤੇ ਪਹੁੰਚ ਜਾਵੇ ਵੀਰੇ ਮਸ਼ੀਨ ਉਹ। ਤੇ ਜੇ ਕਿਸੇ ਵੀਰ ਨੇ ਦੇਖਣਾ ਵਾ ਮਸ਼ੀਨ ਤੇ ਟਰੈਕਟਰ, ਤੇ ਉਹ ਆਪਣੇ ਫਾਰਮ ਤੇ ਆ ਕੇ ਕੱਲ ਨੂੰ, ਜੇ ਕੱਲ ਨੂੰ ਜਾਂ ਇੱਕ ਦੋ ਦਿਨ ਮੈਨੂੰ ਲੱਗਦਾ ਸ਼ਾਇਦ ਛੱਡ ਜਾਣਗੇ, ਤੇ ਫਿਰ ਫਾਰਮ ਤੇ ਰਹੂਗੀ, ਦੇਖ ਲਿਓ ਹਨਾ, ਜੇ ਕਿਸੇ ਵੀਰ ਨੇ ਦੇਖਣੀ ਹੋਈ ਜਾਂ ਕੁਝ ਵੀ ਗੱਲ। ਤੇ ਬਹੁਤ ਵੀਰ ਕਹਿੰਦੇ ਯਾਰ ਆਹ ਟਰੈਕਟਰ ਇੰਨੇ ਦਾ। ਵੀਰੇ ਦੇਖੋ, ਸਾਰੇ ਟਰੈਕਟਰਾਂ ਦਾ ਆਪੋ ਆਪਣਾ ਰੇਟ ਆ, ਹਰ ਇੱਕ ਨੇ ਆਪੋ ਆਪਣਾ ਰੇਟ ਰੱਖਿਆ ਹੋਇਆ, ਠੀਕ ਨੀ? ਸਾਰੇ ਟਰੈਕਟਰਾਂ ਦਾ ਆਪੋ ਆਪਣਾ ਰੇਟ ਆ, ਸਾਰੇ ਟਰੈਕਟਰ। ਤੇ ਉਹਦਾ ਰੇਟ ਇੰਨਾ, ਉਹਨਾਂ ਨੇ ਸਾਰਾ ਕੰਬੋ ਬਣਾ ਕੇ ਇੰਨਾ ਰੇਟ ਆਪਾਂ ਨੂੰ ਸ਼ੇਅਰ ਕਰਿਆ। ਤੇ ਬਾਕੀ ਹੋ ਸਕਦਾ ਘੱਟ ਵੀ ਕਰ ਹੋ ਵੀ ਇਦੂੰ ਵੀ ਘਟਾ ਦੇਣਗੇ ਜੇ ਘਟਾਉਣ ਜੋਗੇ ਹੋਏ ਤਾਂ, ਹਨਾ। ਬਾਕੀ ਮੈਨੂੰ ਤਾਂ ਸਹੀ ਲੱਗਿਆ ਇੰਨਾ ਕੁ ਰੇਟ ਤੇ ਕੋਈ ਮਾੜਾ ਨਹੀਂ ਲੱਗਿਆ। ਤੇ ਜੇ ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਲੈ ਸਕਦਾ, ਠੀਕ ਨੀ?
ਆਪਾਂ ਤਾਂ ਮਸ਼ੀਨ ਉਹਨਾਂ ਦੀ ਸ਼ਾਇਦ ਆਲੂ ਪੱਟਣ ਵਾਲੀ ਇੱਕ ਲੈ ਲਈਏ, ਕਿਉਂਕਿ ਜੇ ਦੂਜੀ ਮਸ਼ੀਨ ਵੀ ਲੈਂਦੇ ਆ, ਉਹ ਵੀ ਤਾਂ 2 ਲੱਖ ਦੀ ਆਉਂਦੀ ਆ। ਜਿਹੜੀ ਆਮ ਨਾਰਮਲ ਮਸ਼ੀਨ ਆ, 2 ਲੱਖ ਰੁਪਏ ਦੀ ਮਸ਼ੀਨ ਆਉਣੀ ਆ ਉਹ। ਤੇ ਪਿਛਲੇ ਸਾਲ ਵੀ ਆਪਾਂ ਨੂੰ ਘਾਟ ਪੈ ਗਈ ਸੀ, ਤਾਂ ਕਰਕੇ ਇਹ ਹੁਣ ਹੈਗਾ ਵੀ ਚਲੋ ਇਹ ਮਸ਼ੀਨ ਇੱਕ ਲੈ ਲਾਂਗੇ। ਇੱਕ ਆਪਣੇ ਕੋਲੇ ਗ੍ਰੈਮੇ ਦੀ ਹੈਗੀ ਆ ਤੇ ਇੱਕ ਇਹ ਹੈ ਹੋ ਜੂਗੀ Preet, ਤੇ ਫਿਰ ਇੱਕ ਦੂਜੇ ਨਾਲ ਤਾਂ ਕੰਪੇਅਰ ਕਰਕੇ ਦੱਸ ਦਾਂਗੇ ਵੀ ਕੀ ਕੀ ਚੀਜ਼ ਹੈਗੀ ਆ, ਕੀ ਫਰਕ ਆ, ਹਨਾ। ਤੇ ਇਹ ਚੀਜ਼ ਕਰਕੇ ਆਪਾਂ ਲੈ ਲੈਣੀ। ਹਾਂ ਦੇਖੋ ਵੀਰੇ, ਜੇ ਮੈਂ ਵੀਡੀਓ ਬਣਾਉਣਾ, ਜੇ ਤੁਹਾਨੂੰ ਕੋਈ ਚੀਜ਼ 10 ਰੁਪਏ ਦੀ ਮਿਲਦੀ ਆ, ਮੈਨੂੰ ਉਸ ਚੀਜ਼ ਦਾ ਮੁੱਲ 8 ਰੁਪਏ ਮਿਲ ਜਾਂਦੀ ਆ ਬਸ। ਆਹ ਚੀਜ਼ ਦਾ ਮੈਨੂੰ ਫਰਕ ਆ।